ਵੀ ਜਿਹੜੇ ਪ੍ਰਵਾਸੀ ਹੈ, ਜ਼ਿਆਦਾਤਰ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ, ਫਿਰ ਭੱਜ ਜਾਂਦੇ ਆ। ਜਿਨ੍ਹਾਂ ਨੇ ਵੀ ਕਿਰਾਏ 'ਤੇ ਰੱਖਣੇ ਆ, ਇਹਨਾਂ ਦੀ ਵੈਰੀਫਿਕੇਸ਼ਨ ਕਰਾਉਣੀ ਜ਼ਰੂਰੀ ਹੈ। ਇਹ ਦੇਖਦੇ ਨਹੀਂ ਆਲਾ ਦੁਆਲਾ ਜੀ, ਜਾਂਦੇ ਜਾਂਦੇ ਮੋਟਰਸਾਈਕਲ ਥੁੱਕ ਜਾਂਦੇ ਆ ਜੀ। ਇਹ ਮੂੰਹ ਦੇ ਵਿੱਚ ਦਾਤਣ ਕੱਛਾ ਪਾ ਕੇ ਓਲ ਓਲ ਕਰਦੇ ਫਿਰਦੇ ਆ ਜੀ।
ਬਈਏ, ਪ੍ਰਵਾਸੀ ਮ- ਮਜ਼ਦੂਰ ਆ ਜੋ ਵੀ ਰਹਿੰਦੇ ਜੀ ਪਿੰਡਾਂ 'ਚ, ਇਹਨਾਂ ਬਹੁਤ ਗੰਦਗੀ ਫੈਲਾਈ ਵੀ ਹੈ ਜੀ। ਬੱਚੇ ਸਾਡੇ ਛੋਟੇ ਛੋਟੇ ਜਵਾਕ ਹੈ ਜੀ, ਉਹਨੂੰ ਤੰਗ ਕਰਦੇ ਜੀ ਇਹ।
ਬੀਤੇ ਦਿਨੀ ਪਿੰਡ ਮੁੱਦੋ ਸੰਗਤੀਆਂ ਵਿੱਚ ਕੁਝ ਸਥਾਨਕ ਲੋਕਾਂ ਨੇ ਹੋਰ ਸੂਬਿਆਂ ਦੇ ਲੋਕਾਂ ਦੇ ਪਿੰਡ ਵਿੱਚ ਦਾਖਲੇ ਤੇ ਪਾਬੰਦੀ ਲਗਾਉਣ ਦੀ ਗੱਲ ਆਖੀ ਸੀ ਤੇ ਹੁਣ ਇਸੇ ਅਧੀਨ ਖਰੜ ਦੇ ਪਿੰਡ ਜੰਡਪੁਰ ਦੇ ਸਥਾਨਕ ਲੋਕਾਂ ਨੇ ਸਖਤ ਫਰਮਾਨ ਜਾਰੀ ਕੀਤਾ ਹੈ। ਪਿੰਡ ਦੀ ਨੌਜਵਾਨ ਸਭਾ ਨਾਲ ਜੁੜੇ ਲੋਕਾਂ ਨੇ ਇੱਥੇ ਕਈ ਸਥਾਨਾਂ ਤੇ ਇਸ ਸੰਬੰਧੀ ਬਕਾਇਦਾ ਬੋਰਡ ਵੀ ਲਗਾਏ ਨੇ, ਜਿਨ੍ਹਾਂ ਤੇ ਲਿਖਿਆ ਗਿਆ ਹੈ ਕਿ ਹੋਰ ਸੂਬਿਆਂ ਦੇ ਲੋਕਾਂ ਨੂੰ ਪਿੰਡ 'ਚ ਰਹਿਣ ਲਈ ਗਿਆਰਾਂ ਨਿਯਮ ਮੰਨਣੇ ਪੈਣਗੇ। ਬੋਰਡ ਤੇ ਇਹਨਾਂ ਗਿਆਰਾਂ ਨਿਯਮਾਂ ਨੂੰ ਵੀ ਦਰਸਾਇਆ ਗਿਆ ਹੈ। ਨਗਰ ਪਰਿਸ਼ਦ ਖਰੜ ਦੇ ਵਾਰਡ ਨੰਬਰ ਚਾਰ ਦੇ ਕੌਂਸਲਰ ਅਤੇ ਜੰਡਪੁਰ ਪਿੰਡ ਦੇ ਨੌਜਵਾਨ ਸਭਾ ਦੇ ਮੈਂਬਰ ਮੁਤਾਬਕ ਪਿੰਡ ਦੇ ਹੋਰ ਲੋਕਾਂ ਨਾਲ ਮਿਲ ਕੇ ਸੁਰੱਖਿਆ ਕਾਰਨਾਂ ਕਰਕੇ ਫੈਸਲਾ ਲਿਆ ਗਿਆ। ਹੁਣ ਗੈਰ ਪੰਜਾਬੀਆਂ ਨੂੰ ਪਿੰਡ ਵਿੱਚ ਰਹਿਣ ਲਈ ਪੁਲਿਸ ਵੈਰੀਫਿਕੇਸ਼ਨ ਜ਼ਰੂਰੀ ਹੋਵੇਗੀ। ਰਾਤ ਨੂੰ ਨੌ ਵਜੇ ਤੋਂ ਬਾਅਦ ਕੋਈ ਵੀ ਪਿੰਡ 'ਚ ਦਾਖਲ ਨਹੀਂ ਹੋ ਸਕਦਾ। ਪਿੰਡ ਵਿੱਚ ਪਾਨ, ਗੁਟਕਾ, ਬੀੜੀ ਦੇ ਸੇਵਨ ਤੇ ਪੂਰੀ ਤਰ੍ਹਾਂ ਰੋਕ ਰਹੇਗੀ। ਦੋ ਤੋਂ ਵੱਧ ਲੋਕ ਇੱਕ ਕਮਰੇ 'ਚ ਨਹੀਂ ਰਹਿ ਸਕਣਗੇ। ਪਿੰਡ ਵਿੱਚ ਘੱਟ ਕੱਪੜਿਆਂ ਵਿੱਚ ਘੁੰਮਣ ਤੇ ਪਾਬੰਦੀ ਰਹੇਗੀ। ਹਰ ਘਰ ਨੂੰ ਸਿਰਫ ਇੱਕ ਹੀ ਪਾਣੀ ਦਾ ਕਨੈਕਸ਼ਨ ਮਿਲੇਗਾ। ਵਧਾਈ ਦੇ ਰੂਪ 'ਚ ਕਿੰਨਰਾਂ ਨੂੰ ਇੱਕੀ ਸੌ ਰੁਪਏ ਤੋਂ ਵੱਧ ਨਹੀਂ ਦਿੱਤੇ ਜਾ ਸਕਦੇ। ਵਾਹਨਾਂ ਨੂੰ ਪਾਰਕਿੰਗ ਵਿੱਚ ਹੀ ਖੜ੍ਹਾ ਕਰਨਾ ਪਏਗਾ। ਕੋਈ ਵੀ ਗੱਡੀ ਸੜਕ ਜਾਂ ਗਲੀ 'ਚ ਪਾਰਕ ਨਹੀਂ ਕਰ ਸਕਦਾ।
ਸਰ, ਤੁਸੀਂ ਇੱਥੇ ਦੇ ਐਮ ਸੀ ਹੋ, ਇਹ ਕੀ ਮਤਾ ਪਾਇਆ ਗਿਆ ਨਵਾਂ?
ਸਰ, ਇਹ ਮਤਾ ਨਹੀਂ ਜੀ, ਇੱਕ ਅਪੀਲ ਹੈ ਸਾਰੇ ਪਿੰਡ ਦੇ ਨੌਜਵਾਨਾਂ ਵੱਲੋਂ ਵੀ ਜਿਹੜੇ ਪ੍ਰਵਾਸੀ ਹੈ, ਜ਼ਿਆਦਾਤਰ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ, ਫਿਰ ਭੱਜ ਜਾਂਦੇ ਆ। ਇਹਨਾਂ ਦੀ ਵੈਰੀਫਿਕੇਸ਼ਨ ਜ਼ਰੂਰੀ ਹੈ ਜੀ। ਜਿਨ੍ਹਾਂ ਨੇ ਵੀ ਕਿਰਾਏ 'ਤੇ ਰੱਖਣੇ ਆ, ਇਹਨਾਂ ਦੀ ਵੈਰੀਫਿਕੇਸ਼ਨ ਕਰਾਉਣੀ ਜ਼ਰੂਰੀ ਹੈ। ਦੂਜਾ ਜੀ, ਇਹਨਾਂ ਦੇ ਜੋ ਇਹ ਥੋੜ ਥੋੜ 'ਤੇ ਥੁੱਕਦੇ ਫਿਰਦੇ ਆ ਜੀ, ਧਾਰਮਿਕ ਸਥਾਨ ਹੈ ਸਾਡੇ, ਗੁਰਦੁਆਰਾ, ਮੰਦਿਰ, ਸਾਰੇ ਧਾਰਮਿਕ ਸਥਾਨ ਹੈ। ਇਹ ਦੇਖਦੇ ਨਹੀਂ ਆਲਾ ਦੁਆਲਾ ਜੀ, ਜਾਂਦੇ ਜਾਂਦੇ ਮੋਟਰਸਾਈਕਲ ਥੁੱਕ ਜਾਂਦੇ ਆ ਜੀ।
ਹੂੰ।
ਉੱਥੇ ਬੇਅਦਬੀ ਹੁੰਦੀ ਹੈ ਜੀ। ਇਸ ਕਰਕੇ ਇਹ ਸਟੈਪ ਚੱਕਿਆ ਗਿਆ ਜੀ। ਅਤੇ ਤੀਜਾ ਜਿਹੜਾ ਰਾਤ ਨੂੰ ਨੌ ਵਜੇ ਤੋਂ ਬਾਅਦ ਜੀ ਇਹ ਇੱਕ ਮੋਟਰਸਾਈਕਲ 'ਤੇ ਚਾਰ ਚਾਰ ਬੰਦੇ ਬਿਠਾ ਰੱਖਿਆ ਜੀ, ਬਗੈਰ ਜ਼ਰੂਰਤ ਤੋਂ, ਬਗੈਰ ਕਿਸੇ ਕੰਮ ਤੋਂ ਗਲੀਆਂ ਦੇ ਵਿੱਚ ਗੇੜੇ ਮਾਰਦੇ ਫਿਰਦੇ ਆ ਜੀ।
ਹੂੰ।
ਕਈ ਵਾਰ ਅਸੀਂ ਰੋਕ ਕੇ ਉਹਨਾਂ ਨੂੰ ਪੁੱਛਿਆ ਵੀ ਭਾਈ ਤੁਹਾਨੂੰ ਕੋਈ ਐਮਰਜੈਂਸੀ ਹੈ, ਕੋਈ ਕੰਮ ਹੈ? ਨਹੀਂ ਜੀ, ਅਸੀਂ ਤਾਂ ਐਂ ਚੱਲੇ ਤੇ ਜੀ, ਬਸ ਅਸੀਂ ਤਾਂ ਊਂ ਇੱਧਰ ਨੂੰ ਚੱਲੇ ਤੇ ਜੀ। ਕੋਈ ਇਹਨਾਂ ਪਾ ਠੋਸ ਕਾਰਨ ਨਹੀਂ ਹੁੰਦਾ ਜੀ।
ਹੂੰ।
ਇਸ ਕਰਕੇ ਇਹਨਾਂ ਨੂੰ ਕਿਹਾ ਵੀ ਨੌ ਵਜੇ ਤੋਂ ਬਾਅਦ ਭਾਈ ਬਗੈਰ ਕੰਮ ਤੋਂ ਬਾਹਰ ਨਹੀਂ ਤੁਸੀਂ ਜਾਣਾ ਹੈਗਾ।
ਹੂੰ।
ਤੀਜਾ ਇੱਕ ਜਿਹੜਾ ਇਹ ਬਗੈਰ ਕੱਪੜਿਆਂ ਤੋਂ ਜੀ, ਸਵੇਰੇ ਜਦੋਂ ਬਜ਼ੁਰਗ ਲੇਡੀਜ਼ ਗੁਰਦੁਆਰਾ ਸਾਹਿਬ ਆਉਂਦੇ ਆ ਜਾਂ ਮੰਦਰ ਜਾਂਦੇ ਆ, ਇਹ ਮੂੰਹ ਦੇ ਵਿੱਚ ਦਾਤਣ ਕੱਛਾ ਪਾ ਕੇ ਓਲ ਓਲ ਕਰਦੇ ਫਿਰਦੇ ਆ ਜੀ। ਸੋ ਇਹ ਸਭ ਤੋਂ ਬੜੀ ਪ੍ਰੋਬਲਮ ਹੈ ਜੀ।
ਹੂੰ। ਹੂੰ।
ਬਾਕੀ ਇੱਕ ਨਾਬਾਲਗ ਬੱਚੇ ਜਿਹੜੇ ਇਹਨਾਂ ਦੇ ਛੋਟੇ, ਉਹ ਮੋਟਰਸਾਈਕਲ ਬਗੈਰ ਨੰਬਰ ਪਲੇਟ ਤੋਂ, ਬਗੈਰ ਕਾਸੀ ਤੋਂ ਭਜਾਈ ਫਿਰਦੇ ਆ ਜੀ।
ਹੂੰ।
ਉਹ ਬਹੁਤ ਸਮੱਸਿਆ ਹੈ ਜੀ।
ਹੂੰ।
ਤੇ ਜੀ ਇੱਕ ਜਿਹੜੇ ਪਾਣੀ ਦੇ ਇਹਨਾਂ ਨੇ ਕਨੈਕਸ਼ਨ ਵੀ ਲਏ ਹੋਏ ਆ ਜੀ, ਇੱਕ ਕਨੈਕਸ਼ਨ ਦੇ ਉੱਪਰ ਜੀ ਇੱਕ ਬੜਾ ਪੀਜੀ ਖੜ੍ਹਿਆ ਜਿਹਦੇ ਵਿੱਚ ਪੰਜਾਹ ਸੱਠ ਬੰਦੇ ਰਹਿੰਦੇ ਆ ਜੀ। ਇੱਕ ਕਨੈਕਸ਼ਨ ਹੈ, ਉਹ ਬਾਕੀ ਲੋਕਾਂ ਨੂੰ, ਉਸ ਗਲੀ ਦੇ ਲੋਕਾਂ ਨੂੰ ਪਾਣੀ ਦੀ ਪ੍ਰੋਬਲਮ ਆਉਂਦੀ ਕਿਉਂਕਿ ਉਹਨਾਂ ਦਾ ਚੌਵੀ ਘੰਟੇ ਟੁੱਲੂ ਪੰਪ ਚੱਲੀ ਜਾਂਦਾ। ਇਹ ਵੀ ਬੜੀ ਇੱਕ ਪਾਣੀ ਦੀ ਸਮੱਸਿਆ ਹੈ, ਸਫਾਈ ਦੀ ਸਮੱਸਿਆ ਹੈ, ਪਾਣੀ ਦੀ ਸਮੱਸਿਆ ਹੈ। ਇਸ ਕਰਕੇ ਇਹ ਸਾਰੇ ਹੀ ਆਪਾਂ ਨੇ ਸਟੈਪ ਚੱਕੇ ਜੀ, ਸਾਰੇ ਨੌਜਵਾਨਾਂ ਵੱਲੋਂ, ਪਿੰਡ ਵੱਲੋਂ ਇਹ ਸਾਰੇ ਦਾ ਸਾਂਝਾ ਇੱਕ ਬੋਰਡ ਬਣਾ ਕੇ ਲਾਏ ਗਏ ਆ ਵੀ ਭਾਈ ਜੇ ਤੁਸੀਂ ਇਸ ਪਿੰਡ ਦੇ ਵਿੱਚ ਰਹਿਣਾ ਹੈ ਤਾਂ ਤੁਹਾਨੂੰ ਇਹ ਨਿਯਮ ਪ੍ਰਵਾਨ ਕਰਨੇ ਪਊਗੇ, ਇਹ ਤੁਹਾਨੂੰ ਨਿਯਮ ਮੰਨਣੇ ਪਊਗੇ।
ਇਹ ਸਹਿਮਤੀ ਹੋ ਚੁੱਕੀ ਪਿੰਡ ਵਾਲੀ ਸਾਰੀ?
ਹਾਂਜੀ, ਇਹ ਪਿੰਡ ਵੱਲੋਂ ਇੱਕ ਦਿਨ ਇਕੱਠ ਕਰਕੇ ਸਹਿਮਤੀ ਕਰੀ ਗਈ ਹੈ ਜੀ। ਸਾਰੇ ਨੌਜਵਾਨਾਂ ਵੱਲੋਂ, ਬਜ਼ੁਰਗਾਂ ਵੱਲੋਂ ਆਹੀ ਕਿਹਾ ਗਿਆ ਵੀ ਆਪਾਂ ਇਸ, ਕਿਉਂਕਿ ਤੁਸੀਂ ਦੇਖਿਆ ਜੀ ਹਰੇਕ ਸੁਸਾਇਟੀ ਦੇ ਬਾਹਰ ਵੀ ਬੋਰਡ ਲੱਗਿਆ ਵਾ ਹੁੰਦਾ ਵੀ ਇੱਥੇ ਗਿਆਰਾਂ ਵਜੇ ਤੋਂ ਬਾਅਦ ਤੁਸੀਂ ਅੰਦਰ ਨਹੀਂ ਜਾ ਸਕਦੇ, ਜਾਂ ਜੇ ਕੋਈ ਆਉਂਦਾ ਏ ਤਾਂ ਉਹ ਸੁਸਾਇਟੀ ਦੇ ਮੂਹਰੇ ਜਿਹੜੇ ਸਿਕਿਉਰਿਟੀ ਗਾਰਡ ਹੈ ਉਹ ਵੀ ਫੋਨ ਕਰਕੇ ਪੁੱਛਦੇ ਆ ਵੀ ਅਸੀਂ ਤੁਹਾਡਾ ਬੰਦਾ ਮਿਲਣ ਆਇਆ ਜੀ ਫਲਾਣੇ ਨਾਮ ਦਾ, ਇਹਨੂੰ ਭੇਜੀਏ ਜੀ।
ਟੋਟਲ ਕਿੰਨੇ ਕਿੰਨੇ ਤੁਹਾਡੇ ਹਿਸਾਬ ਨਾਲ ਪ੍ਰਵਾਸੀ ਇਸ ਪਿੰਡ 'ਚ?
ਇਸ ਪਿੰਡ ਦੇ ਵਿੱਚ ਪੰਜ ਸੌ ਦੇ ਪਲੱਸ ਬੰਦੇ ਰਹਿੰਦੇ ਆ ਜੀ।
ਤੇ ਜੇਕਰ ਇਹ ਨਹੀਂ ਕੋਈ ਵੀ ਹਦਾਇਤਾਂ ਦੀ ਪਾਲਣਾ ਹੁੰਦੀ ਤਾਂ ਫਿਰ ਅਗਲਾ ਕਾਰਵਾਈ ਕੀ ਹੋਏਗੀ?
ਅੱਗੇ ਪ੍ਰਸ਼ਾਸਨ ਨੂੰ ਅਸੀਂ ਲਿਖ ਕੇ ਦਵਾਂਗੇ ਜੀ ਭਾਈ ਜਿਹੜੀ ਵੈਰੀਫਿਕੇਸ਼ਨ ਹੋਣ ਦੇ ਹਿਸਾਬ ਨਾਲ ਹੀ ਜਿਹੜੇ ਵਧੀਆ ਬੰਦੇ ਆ ਉਹ ਰਹਿਣਗੇ ਜੀ, ਜਿਹੜੇ ਕ੍ਰਿਮੀਨਲ ਜਾਂ ਕ੍ਰਿਮੀਨਲ ਰਿਕਾਰਡ ਵਾਲੇ ਬੰਦੇ ਆ ਉਹ ਵੈਸੇ ਹੀ ਭੱਜਣਾ ਜੀ। ਇਹ
ਜਿਹੜੇ ਨੀਚੇ ਇੱਕ ਤੁਸੀਂ ਹੋਰ ਲਿਖਿਆ ਬੱਚਾ ਜੰਮਣ ਤੇ ਵਿਆਹ ਤੇ ਜਿਹੜੀ ਵਧਾਈ ਲਿਖੀ ਗਈ ਹੈ।
ਇਹ ਤਾਂ ਨਗਰ ਕੌਂਸਲ ਦੇ ਵਿੱਚ ਆਪਣਾ ਮਤਾ ਵੀ ਪਾਸ ਹੋਇਆ ਸੀ ਜੀ।
ਸਰ, ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ ਤੇ ਕੀ ਮਤਾ ਪਾਇਆ ਗਿਆ?
ਮੇਰਾ ਨਾਮ ਹੈ ਸੱਜਣ ਸਿੰਘ ਜੀ, ਪਿੰਡ ਜੰਡਪੁਰ ਜੀ ਆਪਣਾ। ਮਤਾ ਤਾਂ ਇਹੀ ਪਾਇਆ ਜੀ ਆਪਾਂ ਨੇ, ਜਿਹੜੇ ਇਹ ਬਈਏ ਪ੍ਰਵਾਸੀ ਮ- ਮਜ਼ਦੂਰ ਆ ਜੋ ਵੀ ਰਹਿੰਦੇ ਜੀ ਪਿੰਡਾਂ 'ਚ, ਇਹਨਾਂ ਬਹੁਤ ਗੰਦਗੀ ਫੈਲਾਈ ਵੀ ਹੈ ਜੀ। ਸਾਡੇ ਧੀਆਂ ਭੈਣਾਂ ਵੀ ਗੁਰਦੁਆਰੇ 'ਚ ਵੀ ਆਉਂਦੀਆਂ ਜੀ ਸਾਂਝ ਸਵੇਰ, ਇਹ ਕੱਛੇ ਬਨੈਣਾਂ ਪਾ ਕੇ ਘੁੰਮਦੇ ਜੀ। ਇਹ ਧੀਆਂ ਭੈਣਾਂ ਨੂੰ ਬਹੁਤ ਔਖਾ ਜੀ, ਸਾਨੂੰ ਬਹੁਤ ਇਹਨਾਂ 'ਤੇ ਖਤਰਾ ਹੀ ਹੈ ਜੀ ਭਈਆਂ ਤੋਂ। ਬੱਚੇ ਸਾਡੇ ਛੋਟੇ ਛੋਟੇ ਜਵਾਕ ਹੈ ਜੀ, ਉਹਨੂੰ ਤੰਗ ਕਰਦੇ ਜੀ ਇਹ। ਇਹਦੇ ਬੱਚੇ ਦਸ ਦਸ ਪੰਦਰਾਂ ਪੰਦਰਾਂ ਬੱਚੇ ਇਹਦੇ ਦਿਨ 'ਚ ਘੁੰਮਦੇ ਇੱਥੇ ਪਿੰਡ 'ਚ ਪੂਰਾ, ਜਣੋ ਕੋਈ ਰੋਕ ਟੋਕ ਨਹੀਂ, ਕੁਛ ਨਹੀਂ ਹੈਗਾ ਜੀ। ਇਹਨੂੰ ਕੋਈ ਜਿੰਨਾ ਵੀ ਸਮਝਾਈ ਉਹ ਸਮਝਦੇ ਵੀ ਹੈ ਨਹੀਂ ਇਹ ਜੀ। ਇੱਕ ਲੇਖੇ ਦੇ ਡੰਗਰ ਹੈ ਜੀ ਇਹ।
ਹੂੰ ਕੀ ਕੀ ਹੁਣ ਤੁਸੀਂ ਲਿਖਿਆ ਕੀ ਕੀ ਹੈ ਬੋਰਡ ਦੇ ਵਿੱਚ ਜਿਹੜਾ?
ਹਾਂ ਜੀ। ਬਾ ਉਹੀ ਲ- ਮਤੇ ਪਾਏ ਜੀ, ਇਹੀ ਪਾਏ ਵੀ ਇਹਨਾਂ ਬਾਰੇ ਹੀ ਪਾਏ ਮਤੇ ਜਿਹੜੇ ਆਪਣਾ ਵੀ ਇੱਕ ਤਾਂ ਨੌ ਵਜੇ ਤੇ ਪਹਿਲਾਂ ਪਹਿਲਾਂ ਪਿੰਡ ਚ ਆਓ ਜੀ, ਨੌ ਵਜੇ ਦੇ ਬਾਅਦ ਨਹੀਂ ਆਉਣਾ ਜੀ ਹੈ, ਰਾਤ ਦਾ ਟਾਈਮ ਜਿਹੜਾ ਸਮਾਂ ਜੀ ਇਹਦਾ। ਬਾਕੀ ਜਿਹੜੇ ਰਹਿੰਦੇ ਵੀ ਆਪਣੇ ਘਰ ਘਰ ਅਹ, ਜਿਹਦੇ ਜਿਹਦੇ ਕਿਰਾਏ ਪਰ ਦਏ ਮਕਾਨ ਜਿਨ੍ਹਾਂ ਇਹ ਬੰਦਿਆਂ ਨੇ ਜੀ, ਉਹ ਆਪਣਾ ਆਪ ਜ਼ਿੰਮੇਦਾਰ ਹੋਣਗੇ ਜੀ ਬੰਦਿਆਂ ਦੇ ਜੀ ਉਹਦੇ।
ਹੂੰ।
ਮੋਹਾਲੀ ਤੋਂ ਪੱਤਰਕਾਰ ਸੁਖਵਿੰਦਰ ਸੈਣੀ ਦੀ ਰਿਪੋਰਟ।